ਇਕਨੋਮੀ ਨੂੰ ਲੈ ਕੇ ਇੱਕ ਸਭ ਤੋਂ ਵੱਧ ਕ੍ਰਿਟਿਸਿਜ਼ਮ ਜਿਹੜਾ ਆਪੋਜੀਸ਼ਨ ਤੁਹਾਡੇ ਬਾਰੇ ਕਰਦੀ, ਉਹ ਕਹਿੰਦੇ ਕਿ ਇਹ ਸਰਕਾਰ ਨੇ ਫ੍ਰੀ ਦੀਆਂ ਮੂੰਗਫਲੀਆਂ ਬਹੁਤ ਵੰਡੀਆਂ। ਫ੍ਰੀ ਬੀਜ ਨੂੰ ਲੈ ਕੇ ਕ੍ਰਿਟਿਸਾਈਜ਼ ਕੀਤਾ ਜਾਂਦਾ। ਕਹਿੰਦੇ ਵੀ ਜਿਹੜਾ ਚਾਲੀ ਪੰਜਾਹ ਹਜ਼ਾਰ ਕਰੋੜ ਬਿਜਲੀ ਵਾਲੇ ਮਸਲੇ ਤੇ ਵੱਖ-ਵੱਖ ਥਾਵਾਂ ਤੇ ਅਜੇ ਪੈਨਸ਼ਨ ਤੁਸੀਂ ਦੇਣੀ ਹੈ, ਤਾਂ ਸੂਬਾ ਤਾਂ ਕਹਿੰਦੇ ਇਹ ਇਸ ਮਾਲੀ ਕੰਡੀਸ਼ਨ 'ਚ ਹੈ ਹੀ ਨਹੀਂ। ਬਤੌਰ ਫਾਈਨਾਂਸ ਮਿਨਿਸਟਰ ਤੁਸੀਂ ਸਬਸਿਡੀ ਨੂੰ, ਫ੍ਰੀ ਬੀਜ ਜਿਹਨੂੰ ਕਹਿੰਦੇ ਆ, ਔਰ ਪੈਨਸ਼ਨ ਵਾਲੇ ਮਸਲੇ ਨੂੰ, ਤੁਹਾਡਾ ਇਹਦੇ ਤੇ ਕੀ ਜਵਾਬ ਹੈਗਾ?
ਦੇਖੋ, ਸਟੇਟ ਕਿਸ ਚੀਜ਼ ਲਈ ਆ?
ਤਿੰਨ ਸਾਲ ਤੁਹਾਡੇ ਲੰਘ ਗਏ।
ਸਟੇਟ ਲੋਕਾਂ ਦੀ ਭਲਾਈ ਦੇ ਲਈ ਆ। ਜੇ ਸਟੇਟ ਦੇ ਐਕਸਚੈਕਰ ਦੇ ਅੰਦਰ, ਸਟੇਟ ਦੇ ਖਜ਼ਾਨੇ ਦੇ ਅੰਦਰ ਪੈਸੇ ਇਕੱਠੇ ਹੋ ਰਹੇ ਨੇ, ਤਾਂ ਸਾਡਾ ਪਹਿਲਾ ਫਰਜ਼ ਆ ਕਿ ਅਸੀਂ ਬਿਲਕੁਲ, ਕਾਂਗਰਸ ਪਾਰਟੀ ਦੇ ਸਮੇਂ ਤਿੰਨ ਸਾਲ ਪੰਜਾਬ ਦੇ ਅੰਦਰ ਲਾਕਡਾਊਨ ਲੱਗਿਆ ਰਿਹਾ, ਤਿੰਨ ਸਾਲ ਲਾਕਡਾਊਨ ਰਿਹਾ ਔਰ ਖਰਚੇ ਬਿਲਕੁਲ ਜ਼ੀਰੋ ਤੇ ਆ ਗਏ ਸੀਗੇ।
ਪਰ ਉਹ ਕਹਿੰਦੇ ਕਰਜ਼ਾ ਚੱਕ ਕੇ ਤੁਸੀਂ ਲੋਕਾਂ ਨੂੰ ਵੰਡੀ ਜਾਂਦੇ ਹੋ।
ਔਰ ਉਸ ਸਮੇਂ ਜਦੋਂ ਖਰਚੇ ਜ਼ੀਰੋ ਤੇ ਆ ਗਏ, ਉਸ ਸਮੇਂ ਕੀ ਹੋਇਆ ਪੰਜਾਬ 'ਚ? ਔਰ ਉਸ ਸਮੇਂ ਇੱਕ ਲੱਖ ਪੰਜ ਹਜ਼ਾਰ ਕਰੋੜ ਰੁਪਇਆ ਐਡ ਔਨ ਹੋਇਆ, ਐਡ ਔਨ ਹੋਇਆ, ਯਾਨੀ ਕਿ ਵਾਧੂ ਖਰਚਾ ਹੋਇਆ ਜਿਹੜਾ, ਸੌਰੀ, ਉਹਦੇ ਵਿੱਚ ਅ, ਕਰਜ਼ੇ ਦੇ ਅੰਦਰ ਉਹਦੇ ਕਰਜ਼ਾ ਵਧ ਗਿਆ ਇੱਕ ਲੱਖ ਪੰਜ ਹਜ਼ਾਰ ਕਰੋੜ ਰੁਪਇਆ, ਖਰਚਾ ਇੱਕ ਨਹੀਂ ਹੋਇਆ। ਸੋ ਉਦੋਂ ਸੱਠ ਹਜ਼ਾਰ ਕਰੋੜ ਰੁਪਇਆ ਗਵਰਨਮੈਂਟ ਆਫ ਇੰਡੀਆ ਤੋਂ ਕੰਪਨਸੇਸ਼ਨ ਆ ਗਿਆ। ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹੋ ਰਹੇ ਹਾਂ। ਅਸੀਂ ਕਰਜ਼ਾ ਜੇ ਲੈ ਰਹੇ ਹਾਂ, ਤੁਹਾਨੂੰ ਕਰਜ਼ਾ ਤਾਂ ਮਿਲ ਰਿਹਾ ਜੇ ਸਾਡੇ ਕੋਲੇ ਦਾਣੇ ਨੇਗੇ, ਜੇ ਸਾਡੇ ਕੋਲੇ ਦਿਖਾਉਣ ਲਈ ਹੈਗਾ ਗਵਰਨਮੈਂਟ ਆਫ ਇੰਡੀਆ ਨੂੰ। ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਕਰਜ਼ਾ ਲੈ ਰਹੇ ਹਾਂ ਕਿ ਭਾਈ ਸਾਡੇ ਕੋਲੇ ਆ ਪ੍ਰਾਪਰਟੀ ਆ, ਆ ਸਾਡੇ ਕੋਲ ਐਸੈਟ ਨੇਗੇ, ਅਸੀਂ ਉਸ ਐਸੈਟ ਦੇ ਅਗੇਂਸਟ ਲੈ ਰਹੇ ਹਾਂ।